ਹੱਸੀ ਨਾ ਹੁਣ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ, ਹੋਰ ਠੀਕ ਠਾਕ ਹੋ ਬਾਈ? ਤੇ ਆਪਾਂ ਅੱਜ ਬਾਈ ਬਠਿੰਡਾ, ਮਾਨਸਾ ਤੇ ਸਰਸਾ ਕਬੂਤਰ ਟੂਰਨਾਮੈਂਟ ਦੀਆਂ ਕਮੇਟੀਆਂ ਦਾ ਇੱਕ ਮੀਟਿੰਗ ਸੀਗੀ, ਇੱਕ ਨੁੱਕੜ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਕਾਕਾ ਜੀ ਪ੍ਰਿਤਪਾਲ ਪੀਰਕੋਟ ਬਠਿੰਡਾ ਦੇ ਪ੍ਰਧਾਨ ਹੈ, ਉਹਨਾਂ ਦੇ ਘਰ ਮੀਟਿੰਗ ਸੀਗੀ ਇਹ, ਤੇ ਸਾਰੇ ਹੀ ਕਬੂਤਰਬਾਜ਼ ਖਿਡਾਰੀ ਪਹੁੰਚੇ ਹੋਏ ਨੇ ਇੱਥੇ ਬਾਈ। ਇੱਕ ਤਾਂ ਜੁਰਮਾਨੇ ਦਾ ਰੌਲਾ ਸੀਗਾ, ਇੱਕ ਸਮਰੀ ਭੂੰਦੜ ਨੇ ਬਾਜੀ ਕਰਵਾਈ ਸੀ ਆਪਦੇ ਪਿੰਡ, ਉਹਦਾ ਕੋਈ ਇਸ਼ੂ ਸੀ ਬਾਈ, ਕਈ ਦਿਨਾਂ ਦਾ ਗਰੁੱਪਾਂ 'ਚ ਚੱਲ ਰਿਹਾ ਸੀਗਾ, ਤੇ ਉਸ ਬਾਰੇ ਗੱਲਬਾਤ ਕੀਤੀ ਸੀ। ਤੇ ਅੱਜ ਕੁਛ ਕੁ ਨਵੇਂ ਰੂਲ ਬਣਾਏ ਨੇ ਕਮੇਟੀ ਨੇ, ਜੁਰਮਾਨੇ ਵਗੈਰਾ ਤੈਅ ਕੀਤੇ ਨੇ, ਤੇ ਸਮਰੀ ਨੂੰ ਬੁਲਾਇਆ ਸੀਗਾ, ਸਮਰੀ ਹਾਜ਼ਰ ਜਵਾਬ ਹੋਇਆ ਹੈਗਾ ਵਿੱਚ ਆ ਕੇ ਕਮੇਟੀ ਦੇ, ਤੇ ਗੱਲਬਾਤ ਕਰਦੇ ਹਾਂ ਕਮੇਟੀ ਦੇ ਪ੍ਰਧਾਨਾਂ ਨਾਲ ਤੇ ਕੁਛ ਮੋਹਤਬਾਰ ਸੱਜਣਾਂ ਨਾਲ, ਤੇ ਸਮਰੀ ਵਰਗਿਆਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ ਬਾਈ। ਤੇ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਤੁਸੀਂ ਇਹ ਕਮੇਟੀ ਦੀ ਮੀਟਿੰਗ ਕੀਤੀ ਹੈ ਹਨਾ, ਤੇ ਸੂਝਵਾਨ ਤੇ ਪੁਰਾਣੇ ਖਿਡਾਰੀ ਹੋ ਇਸ ਲਾਈਨ 'ਚ, ਤੇ ਜਿਹੜੇ ਜੁਰਮਾਨੇ ਤੈਅ ਕੀਤੇ ਨੇ ਕਿਸ ਤਰੀਕੇ ਨਾਲ ਤੈਅ ਕੀਤੇ ਨੇ ਬਾਈ, ਤੇ ਕਿਵੇਂ ਕਿਵੇਂ ਉਹ ਲਾਉਣੇ ਆ ਤੇ ਕਿੱਥੇ ਲਾਗੂ ਹੁੰਦੇ ਨੇ, ਕੋਈ ਨਵਾਂ ਕਾਨੂੰਨ ਬਣਾਇਆ ਤੇ ਦੱਸਿਓ ਮਾੜਾ ਜਿਹਾ ਦਰਸ਼ਕਾਂ ਨੂੰ।
ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਤੇ ਸਤਿ ਸ਼੍ਰੀ ਅਕਾਲ ਸਾਰੇ ਬਾਈ ਦਾ ਚੈਨਲ ਦੇਖਣ ਵਾਲੇ ਭਰਾਵਾਂ ਨੂੰ, ਪੰਜ ਮੁੱਖ ਚੈਨਲ ਦੇਖਣ ਵਾਲੇ ਭਰਾਵਾਂ ਨੂੰ। ਤੇ ਇਹ ਬਾਈ ਜਿਹੜੇ ਜੁਰਮਾਨੇ ਸੀ, ਜਿਵੇਂ ਪੰਜਾਬ ਦੀਆਂ ਕਮੇਟੀਆਂ ਨੇ ਕਾਨੂੰਨ ਬਣਾਏ ਆ, ਇਹ ਸਾਰੇ ਜੁਰਮਾਨੇ ਹਰੇਕ ਬੰਦੇ ਲਈ ਉਹੀ ਕਾਨੂੰਨ ਹੈ, ਉਹੀ ਜੁਰਮਾਨਾ ਹੈ। ਇਹ ਪਹਿਲਾਂ ਵੀ ਬਾਈ ਪੰਜ ਹਜ਼ਾਰ ਰੁਪਏ ਜੁਰਮਾਨਾ ਸੀਗਾ, ਜਿਹੜਾ ਕੋਈ ਬੰਦਾ ਕਾਨੂੰਨ ਦੀ ਉਲੰਘਣਾ ਕਰਦਾ, ਸ਼ਰਤਾਂ ਦੀ ਕਮੇਟੀਆਂ ਦੇ ਵੀ ਉਲੰਘਣਾ ਕਰਦਾ, ਤੇ ਗਾਹਾਂ ਨੂੰ ਵੀ ਇਹ ਜੁਰਮਾਨਾ ਬਾਈ ਪੰਜ ਹਜ਼ਾਰ ਰੁਪਏ ਹੈ। ਤੇ ਪਰ ਇਹਦੇ 'ਚ ਇੱਕ ਗੱਲ ਇਹ ਹੈ ਵੀ ਜੁਰਮ ਜ਼ਰੂਰ ਬੰਦੇ ਦਾ ਦੇਖਿਆ ਜਾਊ ਵੀ ਉਹਨੇ ਕੀ ਕਰਿਆ, ਉਹ ਫੈਸਲਾ ਕਮੇਟੀ ਦੁਬਾਰੇ ਬਹਿ ਕੇ ਹੀ ਕਰਿਆ ਕਰੂਗੀ ਵੀ ਇਹਨੇ ਗਲਤੀ ਕਿੱਡੀ ਕਰੀ ਹੈ, ਕੀ ਕਸੂਰ ਸੀ, ਕਿਸ ਲੈਵਲ ਦਾ ਰੌਲਾ ਇਹਦਾ।
ਕਿਸ ਲੈਵਲ ਦਾ?
ਜਿਹੜਾ ਹੁਣ ਬਾਈ ਸਮਰੀ ਵਾਲਾ ਮਸਲਾ ਸੀ, ਇਹ ਮਸਲਾ ਇਹ ਸੀਗਾ ਵੀ ਇਹਦੇ ਇਹਨੇ ਆਪਦੇ ਪਿੰਡ ਬਾਜੀ ਕਰਾਈ, ਉੱਥੇ ਬਾਜੀ 'ਚ ਇਹਨੇ ਆਪਦੇ ਚੇਲੇ ਬਾਲਕ ਦਾ ਆਪਦਾ ਲਾ ਲਓ, ਆਪਦੇ ਘਰੇ ਗਿੱਝਿਆ ਲਾ ਲਓ, ਬੱਚਾ ਸੀ ਜਾਂ ਕਿਵੇਂ ਵੀ ਸੀ, ਕਬੂਤਰ ਉੱਡ ਗਿਆ। ਉਹ ਜਦੋਂ ਦੂਜੇ ਦਿਨ ਸਬੂਤ ਹੋ ਗਿਆ ਵੀ ਇਹਦਾ, ਇਹਨੂੰ ਸਵੇਰੇ ਉਹ ਨਹੀਂ ਉਡਾਉਣ ਦਿੱਤਾ। ਇਹਦੇ 'ਚ ਕਾਪੀ ਵਾਲਾ ਵੀ ਸੀ, ਕਾਪੀ ਵਾਲੇ ਨੂੰ ਵੀ ਕਹਿਤਾ ਵੀ ਭਾਈ ਤੈਨੂੰ ਵੀ ਜੁਰਮਾਨਾ ਹੈ, ਵੀ ਕਾਪੀ ਵਾਲੇ ਨੇ ਵੀ ਗੌਰ ਕਰਨੀ ਹੈ ਇਸ ਗੱਲ ਦੀ, ਕਮੇਟੀ ਵਾਲੀ ਪੰਜਾਬ ਦੇ ਕਾਨੂੰਨਾਂ ਦੀ ਤੇ ਪਲੱਸ ਜ਼ਿਲ੍ਹੇ ਦੇ ਕਾਨੂੰਨਾਂ ਦੀ ਕਾਪੀ ਵਾਲਾ ਵੀ ਗੌਰ ਰੱਖੇ।
ਉਹ ਬਾਈ ਕਾਪੀ ਦੇ ਬੇਟੇ ਦੇ ਨਾਂ ਤੇ ਕਬੂਤਰ ਉੱਡਿਆ।
ਕਾਪੀ ਵਾਲੇ ਦੇ ਬੇਟੇ ਦੇ ਨਾਂ ਤੇ
ਹਾਂ
ਕੀ ਨਾਂ ਸੀ ਬਾਈ ਕਾਪੀ ਵਾਲੇ ਦਾ? ਕਿਹੜਾ ਆਹ ਮੁੰਡਾ ਕਾਪੀ ਵਾਲੇ ਜਿਹੜੇ ਗਲ 'ਚ ਪਰਨਾ ਪਾਇਆ?
ਹਾਂ ਹਾਂ ਹਾਂ,
ਤੇ ਲੋ ਬਾਈ ਜੀ, ਜਿਹੜੇ ਨੇ ਕਾਪੀ ਵਾਲਾ ਸੀਗਾ ਤੇ ਬਾਈ ਸਮਰੀ ਭੂੰਦੜ ਦੋਨੇ ਕਮੇਟੀ ਨੇ ਤਲਬ ਕੀਤੇ ਸੀਗੇ, ਹਾਜ਼ਰ ਜਵਾਬ ਹੋਇਆ ਹਨਾ
ਇਹ ਬਾਈ। ਉਦੋਂ ਬਾਅਦ ਕਾਪੀ ਵਾਲੇ ਨੂੰ ਵੀ ਅਸੀਂ ਪੰਜ ਹਜ਼ਾਰ ਹੀ ਜੁਰਮਾਨਾ ਰੱਖਿਆ।
ਜੀ।
ਜਿਹੜਾ ਵੀ ਬੰਦਾ ਕਾਨੂੰਨ ਮੁਤਾਬਕ ਗਲਤੀ ਕਰੀ ਆ ਉਹਨੂੰ ਪੰਜ ਹਜ਼ਾਰ ਹੀ ਜੁਰਮਾਨਾ ਹੈ। ਜੇ ਬੰਦਾ ਜੁਰਮਾਨੇ ਦੇ ਬਾਬਤ ਨਹੀਂ ਆਉਂਦਾ, ਜਿਵੇਂ ਪੰਜਾਬ ਦੀ ਕਮੇਟੀ ਨੇ ਕਿਹਾ ਬੈਨ, ਤਾਂ ਬੈਨ।
ਜੀ ਬਾਈ, ਇਹ ਜਿਹੜਾ ਤੁਸੀਂ ਜੁਰਮਾਨਾ ਰੱਖਿਆ ਬਾਈ ਜੀ, ਕਿਹੜੀਆਂ ਬਾਜ਼ੀਆਂ ਤੇ ਰੱਖਿਆ? ਜਿਹੜੀਆਂ ਕਮੇਟੀ ਦੇ ਅਧੀਨ ਹੋਣਗੀਆਂ ਉਹਨਾਂ ਤੇ, ਜਾਂ ਕਮੇਟੀ ਤੋਂ ਬਾਹਰ ਨੇ ਉਹਨਾਂ ਤੇ ਵੀ ਇਨਵੋਲਵਮੈਂਟ ਕਰੋਗੇ ਤੁਸੀਂ?
ਇਹ ਬਾਈ ਜਿਵੇਂ ਪਹਿਲਾਂ ਵੀ ਬਾਹਲੀਆਂ ਵੀਡੀਓ 'ਚ ਤੁਸੀਂ ਵੀ ਦੱਸਿਆ, ਪੰਜਾਬ ਵਾਲੀ ਕਮੇਟੀ ਨੇ ਵੀ ਦੱਸਿਆ, ਜਿਹੜੀ ਕਮੇਟੀ ਦੇ ਅਧੀਨ ਬਾਜੀ ਹੋਊਗੀ, ਪੋਸਟਰ ਤੇ ਲਿਖਿਆ ਹੋਊ ਵੀ ਇਹ ਬਾਜੀ ਕਮੇਟੀ ਦੇ ਅਧੀਨ ਆ,
ਸਪੈਸ਼ਲ ਉੱਪਰ ਇੰਡੀਕੇਟ ਕੀਤਾ ਉਹ।
ਪੋਸਟਰ ਦੇ ਉੱਤੇ ਲਿਖਣਾ ਜ਼ਰੂਰੀ ਹੈ।
ਹਾਂ,
ਲਓ ਵੀ ਮਿੱਤਰੋ, ਜਿੰਨੇ ਵੀ ਬੰਦੇ ਬਾਜ਼ੀਆਂ ਕਰਾਉਂਦੇ ਆ, ਬਠਿੰਡਾ, ਮਾਨਸਾ, ਸਰਸਾ, ਤਿੰਨ ਕਮੇਟੀਆਂ ਤੇ ਪੰਜਾਬ ਵਾਲੀ ਕਮੇਟੀ ਬੰਨੀ, ਉਹ ਵੀ ਇਹੀ ਸਾਰਿਆਂ ਨੂੰ ਗੁਜ਼ਾਰਿਸ਼ ਹੈ ਵੀ ਜਿਹੜੇ ਬਾਜ਼ੀਆਂ ਕਰਾਉਂਦੇ ਆ ਭਰਾ ਸਾਡੇ, ਤੇ ਉਹ ਉੱਤੇ ਜ਼ਰੂਰ ਲਿਖਣ ਵੀ ਇਹ ਬਾਜ਼ੀ ਕਮੇਟੀ ਦੇ ਅਧੀਨ ਹੈ ਜਾਂ ਕਮੇਟੀ ਦੇ ਰੂਲਾਂ ਦੇ ਅਧੀਨ ਹੋ ਰਹੀ ਹੈ।
ਇਹ ਆਏ ਨਹੀਂ ਬਾਈ ਵੀ ਜਿਵੇਂ ਹੁਣ ਕਿਸੇ ਨੇ ਬਾਜੀ ਕਰਾਤੀ ਤੇ ਉਹਦੀ ਵੀ ਕਮੇਟੀ ਜਵਾਬਦੇਹ ਹੋਊ। ਬਾਜੀ ਮੁਕਤਸਰ ਰੋਡ ਦੀ ਹੁੰਦੀ ਹੈ ਤੇ ਅਗਲਾ ਕਹਿ ਜਾਂਦਾ ਵੀ ਬਠਿੰਡੇ ਵਾਲੀ ਕਮੇਟੀ ਨੇ ਗੱਲ ਨਹੀਂ ਸੁਣੀ।
ਜੀ ਬਿਲਕੁਲ ਬਿਲਕੁਲ ਬਿਲਕੁਲ
ਇਹ ਜਿਹੜੇ ਜ਼ਿਲ੍ਹੇ ਦੀ ਮਸਲਾ ਹੈ, ਜਿਹੜੇ ਜ਼ਿਲ੍ਹੇ 'ਚ ਬਾਜੀ ਹੋਊ, ਜਿਹੜੇ ਨੇ ਪੋਸਟਰ ਤੇ ਲਿਖਿਆ ਹੋਊ, ਉਸੇ ਦੀ ਕਮੇਟੀ ਜਵਾਬਦੇਹ ਹੋਊਗੀ।
ਜੀ
ਆ ਕਮੇਟੀਆਂ ਦੇ ਪ੍ਰਧਾਨ ਬੈਠੇ ਆ, ਮਾਨਸਾ ਤੋਂ ਚੀਨਾ ਮਾਨਸਾ ਬੈਠਾ ਬਾਈ, ਬਠਿੰਡੇ ਤੋਂ ਬਾਈ ਪ੍ਰਿਤਪਾਲ ਕਾਕਾ ਜੀ ਬੈਠੇ ਆ, ਸਰਸੇ ਤੇ ਫਤਿਹਾਬਾਦ ਦੇ ਬਾਈ ਭਿੰਦਰ ਜੀ ਬੈਠੇ ਆ, ਆਹ ਸਮਰੀ ਬੈਠਾ।
ਜੀ ਜੀ ਬਾਈ
ਇਹਨੂੰ ਅਸੀਂ ਜੁਰਮਾਨਾ ਇਹਨੂੰ ਤੇ ਕਾਪੀ ਵਾਲੇ ਨੂੰ ਪੰਜ ਪੰਜ ਹਜ਼ਾਰ ਲਾਇਆ।
ਜੀ।
ਇਹ ਪੰਜਾਬ 'ਚ ਬਾਜ਼ੀਆਂ ਛੱਡਦਾ, ਫਤਿਹਾਬਾਦ ਦਾ, ਪੰਜਾਬ ਦੇ ਅਸੂਲਾਂ ਅਨੁਸਾਰ ਇਹ ਇੱਕ ਬਾਜੀ ਆਪਦੀ ਪੰਜਾਬ 'ਚ ਕਰਾਊਗਾ।
ਹਾਂਜੀ ਬਾਈ ਸਮਰੀ, ਤੁਹਾਡਾ ਕੀ ਕਹਿਣਾ ਹੈ ਵੀ ਤੁਸੀਂ ਪੰਜਾਬ ਦੇ ਵਿੱਚ ਇੱਕ ਬਾਜੀ ਕਰਾਓਗੇ?
ਹਾਂਜੀ, ਬਿਲਕੁਲ ਕਰਾਉਂਗੇ ਜੀ।
ਠੀਕ ਹੈ ਬਾਈ। ਤੇ
ਤੇ ਇਹ ਬਾਈ ਜਿਹੜੀ ਪੰਜਾਬ 'ਚ ਬਾਜੀ ਕਰਾਊਗਾ, ਇਹ ਆਪਦੀ ਖੁਸ਼ੀ ਨਾਲ, ਇਹਨੇ ਆਪ ਕਿਹਾ ਵੀ ਮੈਂ ਆਪਦੀ ਖੁਸ਼ੀ ਨਾਲ, ਕੋਈ ਜੁਰਮਾਨੇ ਤਰਫੋਂ ਨਹੀਂ, ਕੋਈ ਕਿਵੇਂ ਨਹੀਂ, ਆਪਦੀ ਖੁਸ਼ੀ ਨਾਲ ਇਹ ਬੈਟਰੀ ਵਾਲੀ ਸਕੂਟਰੀ ਪੰਜਾਬ ਵਾਲੀ ਬਾਜੀ ਤੇ ਜਿਹੜੇ ਮਰਜ਼ੀ ਪਿੰਡ ਕਰਾਵੇ ਇਹ ਉੱਥੇ ਦਿਓ।
ਜੀ ਬਾਈ ਜੀ ਜੀ ਜੀ। ਇੱਕ ਨਾ ਬਾਈ ਜੀ ਚਾਨਣਾ ਪਾਇਓ, ਕਈ ਦਿਨਾਂ ਦੀਆਂ ਗਰੁੱਪ ਦੇ ਵਿੱਚ ਰਿਕਾਰਡਿੰਗਾਂ ਪੈ ਰਹੀਆਂ ਸੀਗੀਆਂ ਵੀ ਇਹਨੂੰ ਮੋਟਰਸਾਈਕਲ ਜੁਰਮਾਨਾ ਕਮੇਟੀ ਨੇ ਲਾਇਆ ਸੀ, ਵੀ ਉਹ ਕਮੇਟੀ ਬਣੀ ਹੋਈ ਸੀ ਜਾਂ ਕੀ ਗੱਲ ਸੀਗੀ, ਉਹ ਉਹ ਚਾਨਣ ਕਰਿਓ ਲੋਕਾਂ ਨੂੰ।
ਉਹ ਇਹ ਆਪ ਬੈਠਾ ਬਾਈ, ਉਹ ਇਹ ਆਪ ਬੈਠਾ ਆਪ ਦੱਸੂਗਾ ਵੀ ਇਹਨੂੰ ਕਿਸੇ ਕਮੇਟੀ ਨੇ ਨਹੀਂ ਕਿਹਾ, ਇਹ ਆਪਦੀ ਖੁਸ਼ੀ ਨਾਲ ਪਿੰਡ ਆਪਦੇ ਪਹਿਲਾਂ ਟਰੈਕਟਰ ਦਿੰਦਾ ਸੀ, ਫਿਰ ਇਹਨੇ ਆਪਦੀ ਖੁਸ਼ੀ ਨਾਲ ਹੀ ਮੋਟਰਸਾਈਕਲ ਕਿਹਾ ਸੀ।
ਜੀ
ਕਿਉਂ ਬਈ
ਜੀ। ਤੇ ਮਾਇਕ ਦਿਓ ਗਿੰਨੀ ਨੂੰ ਬਾਈ ਮਾੜਾ ਜਿਹਾ ਥੋੜਾ, ਇਹਦੇ ਕੋਲ ਲੱਗਿਆ ਹੋਇਆ।
ਮੈਂ ਕਿੱਥੇ ਹੈ
ਭਾਈ ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਆਪਣੇ ਪਿੰਡ ਬਾਜੀ ਕਰਾਉਣੀ ਸੀਗੀ।
ਜੀ ਬਾਈ
ਪਹਿਲਾਂ ਅਸੀਂ ਟਰੈਕਟਰ ਦੇਣਾ ਸੀਗਾ ਤੇ ਚਲੋ ਮੋਟਰਸਾਈਕਲ ਵਾਲੀ ਬਾਜੀ ਦੀ ਵੀ ਗੱਲਬਾਤ ਹੋਈ ਤੇ ਉੱਥੇ ਸਾਡਾ ਆਉਂਦਾ ਸੈਂਚਰੀ ਏਰੀਏ 'ਚ, ਫਤਿਹਾਬਾਦ ਜ਼ਿਲ੍ਹਾ।
ਜੀ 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 ਜੀ
ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਆਪਣੇ ਜਿਹੜੀ ਪਿੰਡ ਬਾਜੀ ਕਰਾਈ ਸੀ ਉਹ ਮੁੱਦਾ ਸੀ, ਚਲੋ ਆਪਣੀ ਉਹ ਚੀਜ਼ ਤੇ ਗਲਤੀ ਸੀਗੀ ਤੇ ਜੋ ਵੀ ਕਮੇਟੀ ਨੇ ਆਪਾਂ ਨੂੰ ਜੁਰਮਾਨਾ ਲਾਇਆ ਤੇ ਆਪਾਂ ਉਹ ਜੁਰਮਾਨਾ ਆਪਾਂ ਨੂੰ, ਤੇ ਮੈਂ ਪੰਜਾਬ ਦੇ ਵਿੱਚ ਬਾਜ਼ੀਆਂ ਛੱਡਣ, ਜਿਵੇਂ ਸਾਰੇ ਪੰਜਾਬ 'ਚ ਬਾਜ਼ੀਆਂ ਛੱਡਦਾ, ਉਹਦੇ ਤੌਰ ਤੇ ਇੱਕ ਬਾਜ਼ੀ ਕਰਾਉਂਗਾ ਜੀ ਤੇ ਉਹਦੇ ਵਿੱਚ ਮੈਂ ਸਕੂਟੀ ਦਊਂਗਾ ਆਪਦੀ ਖੁਸ਼ੀ ਵੱਲੋਂ।
ਜੀ ਬਾਈ ਜੀ ਬਾਈ ਜੀ ਖੁਸ਼ੀ ਬੰਨੇ।
ਹਾਂਜੀ
ਹਾਂ, ਜਿਵੇਂ ਪਹਿਲਾਂ ਸਾਰੇ ਕਰਾਉਂਦੇ ਉਵੇਂ
ਠੀਕ ਹੈ
ਹਾਂਜੀ ਹਾਂਜੀ।
ਬਾਜੀ ਇਹ ਬਾਈ ਕਰਾਉਂਦੇ।
ਜੀ ਬਾਈ। ਠੀਕ ਹੈ।
ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਇਹ ਬਾਈ ਫੈਸਲਾ ਸਾਡੇ ਜਿਹੜੇ ਤਿੰਨੇ ਜ਼ਿਲ੍ਹਿਆਂ ਦੇ ਅ, ਜ਼ਿਲ੍ਹਿਆਂ ਅ, ਦੇ ਪ੍ਰਧਾਨ ਹੈ ਉਹਨਾਂ ਵੱਲੋਂ ਗਿਆ, ਬਾਕੀ ਸਾਡੇ ਸਾਰੇ ਭਰਾ ਇੱਥੇ ਆਏ ਆ ਜੀ।
ਹਾਂਜੀ ਹੈ
ਇਹ ਬਾਈ ਅ, ਜਿਵੇਂ ਕੋਈ ਕਿਸੇ ਗਰੁੱਪ 'ਚ ਕੋਈ ਟੁੱਟਵੀਂ ਰਿਕਾਰਡਿੰਗ ਜਾਂ ਕਿਸੇ 'ਚ ਕੋਈ ਟੁੱਟਵੀਂ ਹੈ, ਅਸੀਂ ਸਾਰੇ ਇੱਕ ਆ ਤੇ ਕੋਈ ਰੌਲਾ ਹੈ ਨਹੀਂ ਸੀਗਾ।
ਕੋਈ ਐਡਾ ਰੌਲਾ ਨਹੀਂ ਹੈਗਾ। ਬਿਲਕੁਲ, ਸਾਰੇ ਭਰਾ ਇਕੱਠੇ ਹੀ।
ਉਹ ਅਧੂਰੀ ਜਾਣਕਾਰੀ ਕਰਕੇ ਲੋਕਾਂ ਨੇ ਗੱਲ ਕੋਈ ਚੱਕ ਕੇ ਵੀ ਸਮਰੀ ਤੋਂ ਮੋਟਰਸਾਈਕਲ ਲੈ ਲਿਆ। ਸਮਰੀ ਦੀ ਆਪਦੀ ਖੁਸ਼ੀ ਸੀ ਤੇ ਉੱਥੇ ਕੁਛ ਕਾਰਨ ਸਮਰੀ ਤੇ ਬਾਜੀ ਨਹੀਂ ਹੁੰਦੀ ਤੇ ਸਮਰੀ ਪੰਜਾਬ 'ਚ ਨਾਮ ਦੇਊਗਾ ਜੀ। ਕੋਈ ਮੋਟਰਸਾਈਕਲ ਕਮੇਟੀ ਨੇ ਨਹੀਂ ਕਿਸੇ ਨੇ, ਆਪਦੀ ਖੁਸ਼ੀ ਸੀ ਉਹ।
ਹੁਣ ਵੀ ਇਹਨੂੰ ਕੋਈ ਜੁਰਮਾਨਾ ਨਹੀਂ ਕਿਸੇ ਗੱਲ ਦਾ, ਆਪਦੀ ਖੁਸ਼ੀ ਹੈ।
ਹੁਣ ਵੀ ਕੋਈ ਕੱਲ ਨੂੰ ਜੇ ਕੋਈ ਕਾਪੀ ਵਾਲਾ ਕਿਤੇ ਹੋਰ ਗਲਤੀ ਕਰਦਾ ਤਾਂ ਕਾਪੀ ਵਾਲੇ ਵਾਸਤੇ ਵੀ ਜੁਰਮਾਨਾ ਤੈਅ ਆ ਬਾਈ ਉਹ, ਤੇ ਗਲਤੀ ਕਰਨ ਵਾਲੇ ਵਾਸਤੇ ਤੈਅ ਆ।
ਜੀ ਬਾਈ ਜੀ ਬਾਈ।
ਬਾਕੀ ਕੋਈ ਹੋਰ ਬਾਈ ਕਿਸੇ ਦੇ ਮਨ 'ਚ ਕੋਈ ਗੱਲ ਹੈ?
ਨਹੀਂ ਬਾਈ,
ਤੇ ਜਿਹੜਾ ਗਾਂਹ ਨੂੰ ਕੋਈ ਕਾਨੂੰਨ ਭੰਗ ਕਰਦਾ ਉਹਦੇ ਜਿਹੜਾ ਸ਼ਰ੍ਹਾ ਹੈ ਉਹੀ
ਅਸੀਂ ਇੱਕ ਬਾਈ ਮੇਰੀ ਗੱਲ ਸੁਣੋ, ਜਿਹੜੇ ਵੀ ਚਲੋ ਇਹਨਾਂ ਨੂੰ ਤਾਂ ਆਪਾਂ ਜੁਰਮਾਨਾ ਲਾਤਾ, ਅੱਗੇ ਤੋਂ ਕਈ ਬੰਦੇ ਕੋਈ ਕਾਨੂੰਨ ਭੰਗ ਕਰਦਾ ਹੈ, ਕਮੇਟੀ ਦੇ ਅਧੀਨ ਬਾਜੀ ਹੁੰਦੀ ਆ ਉਹ, ਠੀਕ ਹੈ, ਉਹ ਤੇ ਜੁਰਮਾਨਾ ਅਲੱਗ-ਅਲੱਗ ਹੈ ਕਿ ਐਵੇਂ ਹੀ ਲਾਗੂ ਰੂ?
ਹਾਂਜੀ ਹਾਂਜੀ ਉਹ ਜਿਹੇ ਜੀ ਬੰਦਾ ਗਲਤੀ ਕਰੂਗਾ ਜੀ, ਜੇ ਤਾਂ ਕੋਈ ਕਮੇਟੀ ਦਾ ਰੂਲ ਭੰਗ ਕਰਦਾ ਉਹਦੇ ਬਾਅਦ ਜੁਰਮਾਨਾ ਇਹੀ ਹੈ, ਬਾਕੀ ਬੰਦੇ ਦੀ ਗਲਤੀ ਵੇਖੀ ਜਾਊ, ਕਮੇਟੀਆਂ ਆਪਦੀ ਮੀਟਿੰਗ
ਜੀ ਜੀ ਜੀ
ਕਿਸ ਕਿਸ ਲੈਵਲ ਦੀ ਗਲਤੀ ਹੈ,
ਹੀ ਤੈਅ ਕਰਨਗੇ। ਤੇ ਕਮੇਟੀਆਂ ਨੂੰ ਵੀ ਇੱਕ ਹੋਰ ਬੇਨਤੀ ਹੈ, ਤੱਤੇ ਕਾ ਕੋਈ ਫੈਸਲਾ ਨਹੀਂ ਕਰਨਾ, ਪੰਜ ਚਾਰ ਦਿਨ ਗੱਲ ਪੈਂਡਿੰਗ ਪਾ ਕੇ ਬੈਠ ਕੇ ਗੱਲ ਦਾ ਨਿਤਾਰਾ ਫਿਰ ਕਰਿਆ ਕਰੋ।
ਕਿਸ ਲੈਵਲ ਦੀ ਗਲਤੀ ਹੈ? ਇੱਕ ਨਾ ਬਾਈ ਜਿਹੜੀ ਪ੍ਰਧਾਨ ਸਾਹਿਬ ਚੀਨੇ ਨੇ ਤੇ ਪਿੰਦਰ ਨੇ ਤੇ ਕਾਕਾ ਜੀ ਪ੍ਰਿਤਪਾਲ ਪੀਰਕੋਟ ਸਿੰਘ ਬੈਠੇ ਨੇ ਤੇ ਇਧਰ ਗਿੰਨੀ ਮੌੜ, ਸਾਰੇ ਖਿਡਾਰੀ ਬੈਠੇ ਨੇ। ਇੱਕ ਗੱਲ ਕਹੀ ਹੈ, ਸਾਰਿਆਂ ਨੂੰ ਗੁਜ਼ਾਰਿਸ਼ ਕੀਤੀ ਹੈ ਕਬੂਤਰ ਵਾਲਿਆਂ ਨੂੰ ਬਈ ਕੋਈ ਵੀ ਮਸਲਾ ਹੁੰਦਾ ਕਿਸੇ ਵੀ ਬਾਜੀ ਤੇ, ਠੀਕ ਹੈ, ਉਹਨੂੰ ਹੋਲਡ ਡਾਊਨ ਕਰਕੇ ਉਹਨੂੰ ਇੱਕ ਪਾਸੇ ਰੱਖ ਕੇ ਬਾਜੀ ਚਾਲੂ ਰੱਖੋ। ਉਹਦਾ ਫੈਸਲਾ ਕਮੇਟੀ ਦੀ ਮੀਟਿੰਗ ਬੈਠ ਕੇ ਕਮੇਟੀ ਦੇ ਵਿੱਚ ਤੈਅ ਕਰਕੇ ਫਿਰ ਉਹ ਕਿਸੇ ਫੈਸਲੇ ਤੇ ਪਹੁੰਚੂਗੀ। ਦਿਨ ਦੇ ਦਿਨ ਤੁਸੀਂ ਫੈਸਲਾ ਨਾ ਸੁਣਾਇਆ ਕਰੋ, ਉਹਦੇ ਰਿਜ਼ਲਟ ਗਲਤ ਨਿਕਲਦੇ ਨੇ ਬਾਈ।
ਪੰਜ ਕੁ ਦਿਨਾਂ ਦਾ ਟਾਈਮ।
ਅੱਗੇ ਤੋਂ ਇਹ ਚੀਜ਼ ਨੂੰ ਲਾਗੂ ਰੱਖਿਓ, ਜਿਹੜਾ ਫੈਸਲਾ ਪੰਜ ਚਾਰ ਦਿਨਾਂ ਦੇ ਵਿੱਚ ਕਮੇਟੀ ਅੱਗੇ ਲਿਆਇਆ ਕਰੂ, ਕਿਉਂਕਿ ਕਈ ਗੱਲਾਂ ਗੱਲ ਕਰਨ ਤੋਂ ਬਾਅਦ ਪਤਾ ਲੱਗਦੀਆਂ, ਕਈ ਥਾਵਾਂ ਦੇ ਵਿੱਚ ਬੰਦੇ ਆਪਦੀ ਜਗ੍ਹਾ ਤੇ ਸਹੀ ਹੁੰਦੇ ਆ ਜਾਂ ਗਲਤ ਹੁੰਦੇ ਆ। ਉਹ ਪੰਜ ਚਾਰ ਬੰਦੇ ਜਿਹੜੇ ਕਮੇਟੀ ਦੇ ਆ ਜਾਂ ਕਮੇਟੀ ਦੇ ਮੈਂਬਰ ਜਿਹੜੇ ਆਪਾਂ ਚੁਣੇ ਆ, ਉਹਨਾਂ ਕੋਲ ਅਧਿਕਾਰ ਆ ਵੀ ਉਹ ਤੈਅ ਕਰਨਗੇ ਵੀ ਕੌਣ ਗਲਤ ਹੈ, ਕੌਣ ਸਹੀ ਹੈ।
ਤੇ ਕਾਨੂੰਨ ਵਾਲੀਆਂ ਸ਼ਰਤਾਂ ਬਾਈ ਸਾਰੇ ਭਰਾ ਆਪਦੇ ਆਪਾਂ ਬਾਹਲੀ ਗੱਲ ਕਰਨ ਨਾਲੋਂ ਜਿਹੜੀਆਂ ਕਾਨੂੰਨ ਵਾਲੀਆਂ ਸ਼ਰਤਾਂ ਉਹ ਆਪਦੇ ਆਪਦੇ ਮੋਬਾਈਲ 'ਚ ਪੜ੍ਹੋ ਸਾਰੇ ਭਰਾ, ਉਹੀ ਕਾਨੂੰਨ ਸਾਰਿਆਂ ਤੇ ਲਾਗੂ ਆ, ਮੇਰੇ ਤੇ ਵੀ, ਕਮੇਟੀ ਦੇ ਪ੍ਰਧਾਨ ਤੇ ਵੀ, ਮੈਂਬਰ ਤੇ ਵੀ, ਆਮ ਕਬੂਤਰਬਾਜ਼ ਤੇ ਵੀ। ਕਿਸੇ ਨਾਲ ਕੋਈ ਨਜਾਇਜ਼ ਕਿਸੇ ਵੀ ਤਰ੍ਹਾਂ ਦਾ ਪਹਿਲਾਂ ਵੀ ਨਹੀਂ ਧੱਕਾ ਸੀ, ਹੁਣ ਵੀ ਨਹੀਂ। ਇਹ ਪੰਜ ਹਜ਼ਾਰ ਹੀ ਪਹਿਲਾਂ ਜੁਰਮਾਨਾ ਸੀ, ਪੰਜ ਹੀ ਹੋਣਾ। ਸਮਰੀ ਦੀ ਆਪਦੀ ਖੁਸ਼ੀ ਸੀ ਵੀ ਇਹ ਆਪਦੀ ਖੁਸ਼ੀ ਨਾਲ ਜੋ ਵੀ ਕਰਦਾ ਸੀ ਪਹਿਲਾਂ ਨਾਮ ਦੀ ਵੰਡ ਉਹ ਆਪਦੀ ਖੁਸ਼ੀ ਨਾਲ ਕਰਦਾ ਸੀ। ਇਹਨੂੰ ਪਹਿਲਾਂ ਵੀ ਕੋਈ ਧੱਕਾ ਨਹੀਂ ਸੀ, ਹੁਣ ਵੀ ਕੋਈ ਨਹੀਂ। ਇਹਨੂੰ ਅਸੀਂ ਕਮੇਟੀਆਂ ਨੇ ਤਿੰਨਾਂ ਨੇ ਸਿਰਫ ਪੰਜ ਹਜ਼ਾਰ ਹੀ ਅੱਜ ਜੁਰਮਾਨਾ ਲਾਇਆ। ਵੀਰ ਬਣੇ ਗਾਂਹ ਨੂੰ ਹਰੇਕ ਬੰਦਾ ਆਪਦੀ ਗੌਰ ਰੱਖੋ। ਬੈਨ ਪਹਿਲ ਹੈਗੀ, ਜੁਰਮਾਨਾ ਦੂਜ ਹੈਗੀ। ਬੈਨ ਇਹਨੂੰ ਕਰਦੇ ਸੀ, ਚਲੋ ਅੱਜ ਸਹਿਮਤੀ ਨਾਲ ਬੈਨ ਵਾਲੀ ਕੋਈ ਵੀ ਗੱਲ ਨਹੀਂ ਹੈਗੀ। ਇਹ ਕਬੂਤਰ ਛੱਡੂਗਾ ਪੱਚੀ ਚ ਵੀ ਤੇ ਆਪਦੀ ਖੁਸ਼ੀ ਨਾਲ ਇਹ ਪੰਜਾਬ ਚ ਬਾਜੀ ਕਰਾਊਗਾ। ਧੰਨਵਾਦ ਬਈ ਸਾਰੇ ਵੀਰਾਂ ਦਾ।
ਹਾਂਜੀ ਬਾਈ ਪਿੰਦਰ, ਇਹ ਫੈਸਲਾ ਤਕਰੀਬਨ ਨਿਬੜ ਗਿਆ ਹਨਾ, ਤੇ ਸਾਰੇ ਬੰਦਿਆਂ ਨੂੰ ਮਨਜ਼ੂਰ ਹੈ ਬਾਈ ਇਹ? ਸਮਰੀ ਬਾਈ ਮਨਜ਼ੂਰ ਹੈ? ਠੀਕ ਹੈ ਬਾਈ। ਤੇ ਬਾਈ ਕਾਪੀ ਵਾਲਾ ਗੁਰਪਾਲ ਹੈ ਤੇਰਾ ਨਾਂ? ਇਹ ਗੁਰਪਾਲ ਹੈ ਬਾਈ। ਗੁਰਪਾਲ ਤੈਨੂੰ ਵੀ ਮਨਜ਼ੂਰ ਹੈ? ਠੀਕ ਹੈ ਬਾਈ। ਅੱਗੇ ਤੋਂ ਭਵਿੱਖ 'ਚ ਇਹੋ ਜਿਹੀ ਗਲਤੀ ਨਾ ਕਰਿਓ ਭਰਾ ਹਨਾ, ਕਦੇ ਵੀ ਕੋਈ ਵੀ ਖਿਡਾਰੀ ਨਾ ਕਰਿਓ। ਤੇ ਤੁਹਾਡੇ ਨਾਲ ਗੱਲ ਕਰਨਗੇ ਬਾਈ ਸਰਸਾ ਤੇ ਫਤਿਹਾਬਾਦ ਕਮੇਟੀ ਦੇ ਪ੍ਰਧਾਨ ਪਿੰਦਰ। ਪਿੰਦਰ ਬਾਈ, ਕੀ ਕਹਿਣਾ ਚਾਹੁੰਦੇ ਤੁਸੀਂ, ਕੋਈ ਸੁਨੇਹਾ?
ਬਸ ਬਈ ਸਭ ਨੂੰ ਹੱਥ ਜੋੜ ਕੇ ਇੱਕੋ ਰਿਕੁਐਸਟ ਹੈ ਕਿ ਕਿਸੇ ਵੀ ਪ੍ਰਕਾਰ ਦੀ ਕਿਸੇ ਵੀ ਬਾਜੀ 'ਚ, ਚਾਹੇ ਉਹ ਕਮੇਟੀ ਦੇ ਅੰਡਰ ਆਉਂਦੀ ਹੈ ਚਾਹੇ ਨਹੀਂ ਆਉਂਦੀ, ਗਲਤੀ ਕਰਨ ਤੋਂ ਗੁਰੇਜ਼ ਕਰਨ।
ਜੀ ਬਾਈ, ਜੀ,
ਬਸ ਆਪਣਾ ਇੱਕੋ ਹੀ ਸਭ ਨੂੰ ਰਿਕੁਐਸਟ ਹੈ ਪਰਸਨਲੀ ਤੌਰ ਤੇ।
ਵੀ ਜਿਹੜਾ ਕਬੂਤਰ ਟੂਰਨਾਮੈਂਟ ਹੈ ਸਾਫ਼ ਸੁਥਰੇ ਤੇ ਸਹੀ ਕਰਾਉਣੇ ਆ, ਇਹ ਸ਼ੌਂਕ ਨੂੰ ਅੱਗੇ ਲੈ ਕੇ ਜਾਣਾ ਨਿਰਪੱਖ ਬਾਈ।
ਹਾਂ, ਵਧੀਆ ਨਿਰਪੱਖ ਨਿਰਪੱਖ ਕਰਨ ਬਸ। ਹਾਂ।
ਹਾਂਜੀ, ਇਹ ਫੈਸਲੇ ਦਾ ਦੇਖੋ ਨਿਪਟਾਰਾ ਕਰਤਾ। ਅਸੀਂ ਤਿੰਨੇ ਕਮੇਟੀਆਂ ਦੇ ਪ੍ਰਧਾਨ ਸਰਦਾਰ ਪ੍ਰਿਤਪਾਲ ਸਿੰਘ ਪੀਰਕੋਟ ਤੇ ਬਾਈ ਪਿੰਦਰ ਸਰਸਾ ਤੇ ਇੱਕ ਮੈਂ ਜੀ, ਅਸੀਂ ਤਿੰਨਾਂ ਨੇ ਇਹ ਜਿਹੜਾ ਮੀਟਿੰਗ ਰੱਖੀ ਸੀ ਜੀ ਫੈਸਲਾ ਕਰਨ ਵਾਸਤੇ। ਆ ਬਾਕੀ ਮੁੰਡੇ ਸਾਰੇ ਫਤਿਹਾਬਾਦ ਤੋਂ ਆਏ ਆ, ਬਾਈ ਆਪਣੇ ਸਮਰੀ ਨਾਲ ਬਾਈ ਗਿੰਨੀ ਵਰਗੇ ਤੇ ਆਪਣੇ ਬਾਈ ਅਹ ਗੁਰਜੀਤ ਹਰੇ ਬਾਲੀ ਹਰੇ, ਇਹ ਵੀ ਸਾਡੇ ਕਮੇਟੀ ਦੇ ਸੀਨੀਅਰ ਮੈਂਬਰ ਨੇ। ਇਹ ਵੀ ਬਾਈ ਵੱਲੋਂ ਇਨਵਾਈਟ ਕੀਤਾ ਗਿਆ ਵੀ ਗੱਲ ਮਤਲਬ ਥੋੜੇ ਬੰਦੇ ਬਹਿ ਕੇ ਨਿਪਟਾਈ ਜਾਵੇ।
ਥੋੜੇ ਬੰਦੇ ਦੇ ਬਹਿ ਕੇ ਬਸ ਰੌਲਾ
ਤੇ ਬਾਕੀ ਸਾਰਿਆਂ ਦਾ ਧੰਨਵਾਦ ਬਾਈ। ਆਹ ਰਿਕਾਰਡਿੰਗ ਹੈ, ਵੀਡੀਓ ਗਰੁੱਪਾਂ 'ਚ ਕਰ ਦਿਓ ਸ਼ੇਅਰ ਜੀ, ਤੇ ਤਾਂ ਕਿ ਬੰਦੇ ਨੂੰ ਪਤਾ ਲੱਗ ਜਾਵੇ ਵੀ ਕੀ ਫੈਸਲਾ ਨਿਬੇੜਿਆ ਗਿਆ।
ਧੰਨਵਾਦ ਬਾਈ ਚੀਨੇ, ਬਹੁਤ ਵਧੀਆ ਗੱਲ ਦੱਸੀ ਤੁਸੀਂ ਵੀ ਇਹ ਫੈਸਲਾ ਤਕਰੀਬਨ ਨਿਬੜ ਚੁੱਕਿਆ ਹੈ।
ਧੰਨਵਾਦ।
ਬਾਈ ਅੱਗੇ ਤੋਂ ਵੀ ਅਸੀਂ ਇਹੀ ਗੁਜ਼ਾਰਿਸ਼ ਕਰਦੇ ਹਾਂ ਵੀ ਕੋਈ ਗਲਤੀ ਕਰਿਓ ਨਾ, ਕਰੋਗੇ ਤਾਂ ਕੋਈ ਵੀ ਬੰਦਾ ਬਖਸ਼ਿਆ ਨਹੀਂ ਜਾਣਾ ਕਮੇਟੀ ਬੰਨਿਓ, ਤੇ ਬਣਦੀ ਕਾਰਵਾਈ ਤੇ ਤਲਬ ਉਹਨੂੰ ਕਮੇਟੀ 'ਚ ਕੀਤਾ ਜਾਊਗਾ ਬਾਈ, ਠੀਕ ਹੈ ਨਾ। ਤੇ ਅਸੀਂ ਜਿਹੜਾ ਇਹ ਕੰਮ ਜਾਂ ਇਹ ਭਰਾ ਕਰ ਰਹੇ ਨੇ, ਸਮਰੀ ਦੀ ਵੀ ਬਹੁਤ ਵਧੀਆ ਸੋਚ ਹੈ ਵੀ ਜਿਹੜਾ ਬੰਦਾ ਅੱਜ ਕਮੇਟੀ 'ਚ ਆਇਆ, ਇਹ ਕਬੂਤਰਬਾਜੀ ਨੂੰ ਅੱਗੇ ਲਿਜਾਣ ਵਾਲੀ ਸੋਚ ਹੈ ਸਾਰੇ ਬੰਦਿਆਂ ਦੀ। ਅਸੀਂ ਆਪਦੇ ਕੋਈ ਘਰ ਖਾਤਰ ਜਾਂ ਆਪਦੇ ਲਈ ਨਿੱਜੀ ਨਹੀਂ ਕਰ ਰਹੇ, ਇੱਕ ਕਬੂਤਰਬਾਜੀ ਦੇ ਸ਼ੌਂਕ ਨੂੰ ਅੱਗੇ ਲਿਜਾਣ ਖਾਤਰ ਕਰ ਰਹੇ ਹਾਂ ਬਾਈ, ਹਨਾ। ਤੇ ਸਾਰੇ ਭਰਾ ਜੁੜੇ ਹੋਏ ਨੇ ਤੇ ਜਿੰਨੇ ਬੰਦੇ ਬੁਲਾਏ ਸੀ ਕੁਛ ਇੱਥੇ, ਹਨਾ। ਬਾਕੀ ਬਾਈ ਕਮੇਟੀ ਦੀਆਂ ਸਾਰਿਆਂ ਦੀਆਂ ਮੀਟਿੰਗਾਂ ਹੁੰਦੀਆਂ ਰਹਿਣਗੀਆਂ ਤੇ ਜਿਵੇਂ ਵੀ ਕੋਈ ਗੱਲਬਾਤ ਹੋਊਗੀ ਆਪਾਂ ਅੱਗੇ ਲਿਆਉਂਦੇ ਰਵਾਂਗੇ, ਹਨਾ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਇਹ ਜਿਹੜੀ ਵੀਡੀਓ ਹੈ ਗਾਂਹ ਤੋਂ ਗਾਂਹ ਗਰੁੱਪਾਂ 'ਚ ਸ਼ੇਅਰ ਕਰ ਦਿਓ ਬਾਈ। ਇਹ ਉਹ ਮਸਲਾ ਨਿਬੜ ਗਿਆ ਵੀ ਜਿਹੜੇ ਨੂੰ ਲੋਕਾਂ ਨੇ ਇਸ਼ੂ ਬਣਾਇਆ ਸੀਗਾ, ਕੋਈ ਬੜਾ ਵੱਡੀ ਗੱਲ ਨਹੀਂ ਸੀਗੀ, ਕੁਝ ਸ਼ਬਦਾਂ ਦੀ ਹੇਰ ਫੇਰ ਸੀ ਕਹਿਣ ਦਿਆਂ ਦੀ, ਉਹ ਅੱਜ ਨਿਬੜ ਚੁੱਕਿਆ ਬਾਈ ਤਕਰੀਬਨ। ਤੇ ਇਹ ਬਠਿੰਡਾ, ਮਾਨਸਾ ਤੇ ਸਰਸਾ ਤੇ ਫਤਿਹਾਬਾਦ ਕਮੇਟੀ ਦੇ ਪ੍ਰਧਾਨਾਂ ਨੇ ਤੇ ਕੁਝ ਮੋਹਤਬਾਰ ਸੱਜਣਾਂ ਨੇ ਸਿਰੇ ਲਾਤੀ ਬਈ ਗੱਲ। ਧੰਨਵਾਦ ਬਾਈ ਸਾਰਿਆਂ ਦਾ।